ਆਹ ਵੇਖੋ, ਆਹ ਮੈਂ ਇੰਨਾ ਵੱਡਾ ਪਾਲ ਕੇ, ਇਹ ਨਾ ਐਡਾ ਹੀ ਦੇਖੋ, ਐਡਾ ਹੀ ਛੋਟਾ ਜਿਹਾ, ਜਦੋਂ ਇਹਦਾ ਨਾ ਪਿਓ ਮਰ ਗਿਆ। ਉਹ ਤੋਂ ਬਾਅਦ ਇਹਨੂੰ ਮੈਂ ਹੱਥਾਂ ਨਾਲ ਹੀ ਦਾਣੇ ਦੇ ਕੇ ਪਾਲਿਆ ਤੇ ਆਹ ਵੇਖੋ ਹੁਣ ਉੱਡਣ ਨੂੰ ਹੀ ਲੱਗ ਗਿਆ, ਮਾੜਾ ਮਾੜਾ ਉੱਡ ਕੇ ਨਾ ਬਹਿਣ ਲੱਗ ਗਿਆ ਉੱਤੇ ਫੱਟੀਆਂ 'ਤੇ। ਤੇ ਤੁਹਾਨੂੰ ਮੈਂ ਦੱਸਦਾ ਵੀ ਕਿਵੇਂ ਬੱਚੇ ਪਾਲੀਦੇ ਆ। ਇਹਨੂੰ ਵਧੀਆ ਤਰੀਕਾ ਸ਼ਾਇਦ ਹੀ ਕੋਈ ਹੋਵੇ ਬੱਚਿਆਂ ਦਾ, ਠੀਕ ਹੈ ਜੀ। ਸੱਜਣੋ ਭਰਾਓ, ਕੀ ਹਾਲ ਚਾਲ ਤੁਹਾਡਾ? ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਣਗੇ ਤੇ ਚੜ੍ਹਦੀ ਕਲਾ ਹੋਣਗੇ। ਜਿਹੜੇ ਵੀ ਦੋਸਤ ਸੱਜਣ ਨਵੇਂ ਆਏ ਚੈਨਲ ਤੇ, ਚੈਨਲ ਨੂੰ ਕਰ ਦਿਓ ਸ਼ੇਅਰ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਨਾਲੇ ਕਰ ਦਿਓ ਸਬਸਕ੍ਰਾਈਬ, ਠੀਕ ਹੈ ਜੀ। ਟੌਪਿਕ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਲੈ ਕੇ ਆਏ ਅੱਜ ਆਪਾਂ, ਜਿਹਦੇ ਵਿੱਚ ਤੁਹਾਨੂੰ ਮੈਂ ਇਹ ਦੱਸੂੰਗਾ ਵੀ ਕਬੂਤਰਾਂ ਦੇ ਪੱਠੇ ਪੱਠੀਆਂ ਜਿਹੜੇ ਛੋਟੇ ਹੁੰਦੇ ਆ, ਕਿਸੇ ਕਾਰਨ ਕਿਸੇ ਵੇਲੇ ਕਿਸੇ ਦਾ ਨਰ ਮਰ ਜਾਂਦਾ ਜਾਂ ਦਾਣੇ ਨਹੀਂ ਦਿੰਦਾ ਜਾਂ ਬਿਮਾਰੀ 'ਚ ਆ ਜਾਂਦਾ ਜਾਂ ਮਾਦਾ ਇਸੇ ਪ੍ਰੋਬਲਮ ਨਾਲ ਦੋ ਚਾਰ ਹੋ ਜਾਂਦੇ ਆ। ਉਸ ਹਾਲਾਤ ਦੇ ਵਿੱਚ ਆਪਾਂ ਬੱਚਿਆਂ ਨੂੰ ਕਿਵੇਂ ਪਾਲਣਾ। ਇੱਕ ਗੱਲ ਮੈਂ ਤੁਹਾਨੂੰ ਦੋਸਤੋ ਦੱਸਦਾ, ਜਿਹੜੇ ਬੱਚੇ ਜਾਂ ਪੱਠੇ ਪੱਠੀਆਂ ਵਧੀਆ ਪਲਾਈ 'ਚ ਨਹੀਂ ਨਾ ਹੁੰਦੇ, ਉਹ ਉੱਡਦੇ ਵੀ ਨਹੀਂ ਜੋ, ਜਿੰਨਾ ਮਰਜ਼ੀ ਜ਼ੋਰ ਲਾ ਕੇ ਵੇਖ ਲਿਓ ਤੁਸੀਂ। ਉੱਡਣਾ ਉਹਨੇ ਹੀ ਆ ਜਿਹਨੇ ਵਧੀਆ ਪਲੇ ਹੋਣਾ। ਇੱਥੇ ਮੈਂ ਅੱਗੇ ਵੀਡੀਓ ਵੀ ਇੱਕ ਲੈ ਕੇ ਆਊਂਗਾ ਵੀ ਕਿਵੇਂ ਪੱਠੇ ਪੱਠੀਆਂ ਜਿਹੜੇ ਹੁੰਦੇ ਆ ਉਹਨਾਂ ਨੂੰ ਉਡਾਈਦਾ ਵਾ ਜ਼ਿਆਦਾ ਜਾਂ ਘੱਟ ਉਡਾਈਦਾ ਅਤੇ ਕਿਹੜੇ ਅੱਗੇ ਜਾ ਕੇ ਵੱਡੇ ਕਬੂਤਰ ਕਬੂਤਰੀਆਂ ਬਣ ਕੇ ਤੇ ਉੱਡਦੇ ਆ। ਛੋਟੇ ਜਦੋਂ ਉੱਡਣਗੇ ਉਹੀ ਹੀ ਵਧੀਆ ਜਿਹੜੇ ਜਿਹੜਿਆਂ ਦੀ ਪਲਾਈ ਉਹਨਾਂ ਦੇ ਮਾਂ ਬਾਪ ਨੇ ਬਹੁਤ ਵਧੀਆ ਤਰੀਕੇ ਨਾਲ ਕੀਤੀ ਹੋਊਗੀ, ਠੀਕ ਹੈ। ਅਤੇ ਕਬੂਤਰ ਕਬੂਤਰੀਆਂ ਦੀ ਜਿਹੜੀ ਪਲਾਈ ਕਰਦੇ ਆ ਵਧੀਆ ਕਰਦੇ ਕਰਦੇ ਨਾਲ ਤੁਹਾਨੂੰ ਵੀ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ, ਤੁਹਾਨੂੰ ਵੀ ਐਫਰਟ ਲਾਉਣੇ ਪੈਣੇ, ਤੁਹਾਨੂੰ ਵੀ ਥੋੜ੍ਹੀ ਜਿਹੀ ਟਾਈਮ ਕੱਢਣਾ ਪੈਣਾ, ਤਾਂ ਜਾ ਕੇ ਪੱਠੇ ਪੱਠੀਆਂ ਵਧੀਆ ਤਰੀਕੇ ਨਾਲ ਪਲਦੇ ਆ। ਨਹੀਂ ਤਾਂ ਜਿੰਨੇ ਮਰਜ਼ੀ ਵਧੀਆ ਦਾਣੇ ਪਾ ਲਓ, ਜਿੰਨਾ ਮਰਜ਼ੀ ਉਹਨਾਂ ਦੀ ਦਵਾਈ ਵਧੀਆ ਕਰ ਲਓ, ਜਿੰਨੀ ਮਰਜ਼ੀ ਵੈਕਸੀਨੇਸ਼ਨ ਕਰ ਲਓ, ਜਿੰਨੀ ਵਧੀਆ ਮਰਜ਼ੀ ਕੇਅਰ ਕਰ ਲਓ, ਜਿੰਨਾ ਚਿਰ ਤੱਕ ਤੁਸੀਂ ਮਿਹਨਤ ਨਾ ਨਾ ਕੀਤੀ, ਤੁਸੀਂ ਉਹਨਾਂ ਦੇ ਮਾਂ ਬਾਪ ਦੀ ਹੈਲਪ ਨਾ ਨਾ ਕੀਤੀ ਉਹਨਾਂ ਨੂੰ ਪਾਲਣ 'ਚ, ਅਤੇ ਬੱਚੇ ਤੁਹਾਡੇ ਵੀਰ ਜੀ ਨਹੀਂ ਵਧੀਆ ਪਲਣੇ। ਕੋਈ ਸੌ 'ਚੋਂ ਇੱਕ ਦੋ ਜੋੜੇ ਹੁੰਦੇ ਆ ਜਿਹੜੇ ਬੱਚੇ ਆਪੇ ਹੀ ਬੜੇ ਤਗੜੇ ਪਾਲਦੇ ਆ। ਨਹੀਂ ਤਾਂ ਕੀ ਹੁੰਦਾ ਵਾ, ਜਦੋਂ ਬੱਚੇ ਛੋਟੇ ਛੋਟੇ ਪਾਲਦੇ ਆ ਅਤੇ ਕਿਸੇ ਵੇਲੇ ਕਿਸੇ ਬੱਚੇ ਨੂੰ ਘੱਟ ਦਾਣੇ ਦਿੱਤੇ ਜਾਂਦੇ ਆ, ਕਿਸੇ ਨੂੰ ਵੱਧ, ਜਿਹੜਾ ਵੱਧ ਦਿੰਦਾ ਉਹਦੀ ਗਰੋਥ ਜ਼ਿਆਦਾ ਹੋ ਜਾਂਦੀ, ਉਹ ਵੱਡਾ ਹੋ ਜਾਂਦਾ, ਅਤੇ ਜਿਹੜਾ ਛੋਟਾ ਰਹਿ ਜਾਂਦਾ ਉਹਦੀ ਗਰੋਥ ਮਾੜੀ ਹੁੰਦੀ ਆ ਅਤੇ ਉਹ ਫਿਰ ਹੌਲੀ ਹੌਲੀ ਜਾਂ ਤਾਂ ਮਰ ਜਾਂਦਾ ਅਤੇ ਜਾਂ ਬਿਲਕੁਲ ਹੀ ਦਾਣਾ ਟੁੱਟ ਪਲਦਾ ਉਹ, ਠੀਕ ਆ। ਉਸੇ ਕੰਡੀਸ਼ਨ ਦੇ ਵਿੱਚ ਅਸੀਂ ਕਿਵੇਂ ਕਬੂਤਰਾਂ ਨੂੰ ਦਾਣਾ ਦੇਈਏ ਜਾਂ ਕਿਹੜਾ ਇਹੋ ਜਿਹਾ ਤਰੀਕਾ ਵਾ ਕਿ ਆਪਾਂ ਵਰਤੀਏ ਅਤੇ ਉਹ ਦੋਵੇਂ ਬੱਚੇ ਇੱਕੋ ਜਿਹੇ ਪਲਣ ਅਤੇ ਦੋਵੇਂ ਵਧੀਆ ਟੋਪ ਕਲਾਸ ਦੀ ਪਲਾਈ ਹੋਵੇ, ਠੀਕ ਹੈ। ਅਤੇ ਇਹ ਮੈਂ ਤੁਹਾਨੂੰ ਵੀਡੀਓ 'ਚ ਦੱਸੂੰਗਾ, ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ, ਕਿਉਂਕਿ ਲਾਸਟ ਦੇ ਵਿੱਚ ਮੈਂ ਤੁਹਾਨੂੰ ਤਰੀਕਾ ਵੀ ਦੱਸੂੰਗਾ ਕਿਹੜੇ ਤਰੀਕੇ ਨਾਲ ਦਾਣੇ ਦੇਣੇ ਆ ਕਬੂਤਰ ਕਬੂਤਰੀ ਨੂੰ, ਸੋਰੀ ਪੱਠੇ ਪੱਠੀ ਨੂੰ, ਕਿਹੜਾ ਉਹ ਤਰੀਕਾ ਵਾ ਅਤੇ ਕਿੰਨਾ ਆਸਾਨ ਤਰੀਕਾ ਵਾ ਅਤੇ ਕਿੰਨੀ ਵਧੀਆ ਚੀਜ਼ ਹੈ ਜਿਹੜੀ ਆਪਾਂ ਦੇਣੀ ਆ।
ਵੀ ਕਬੂਤਰਾਂ ਦੀ ਉਹਦੇ ਨਾਲ ਪਤਾ ਕੀ ਆ, ਪੋਟ ਵੀ ਵੱਡੀ ਹੁੰਦੀ ਆ, ਕਬੂਤਰ ਦਾ ਡਾਈਜੈਸ਼ਨ ਸਿਸਟਮ ਵੀ ਬਹੁਤ ਵਧੀਆ ਹੁੰਦਾ ਅਤੇ ਕਬੂਤਰ ਦਾ ਪਾਣੀ ਲੈਣ ਦਾ ਜਿਹੜਾ ਜਜ਼ਬਾ ਉਹ ਵੀ ਜ਼ਿਆਦਾ ਹੋ ਜਾਂਦਾ, ਜ਼ਿਆਦਾ ਪਾਣੀ ਲੈਂਦਾ ਅਤੇ ਕਬੂਤਰ ਦੀ ਜਿਹੜਾ ਮਿਹਦਾ ਵਾ ਨਾ ਉਹ ਵੀ ਬੜਾ ਸਟਰੋਂਗ ਬਚਪਨ 'ਚ ਹੀ ਬਣ ਜਾਂਦਾ ਪੱਠੇ ਪੱਠੀ ਦਾ। ਅਤੇ ਵੱਡਾ ਹੋ ਕੇ ਫਿਰ ਜਦੋਂ ਕੱਲ੍ਹ ਨੂੰ ਬਾਜ਼ੀਆਂ ਜਾਂ ਸਾਂਭ 'ਚ ਆਪਾਂ ਉਹਨੂੰ ਫੜਨਾ ਨਾ ਅਤੇ ਉਹਦੀ ਉਸ ਟਾਈਮ ਵੀ ਉਹਨੇ ਇੱਕ ਨੰਬਰ ਹੀ ਆਪਣਾ ਮਿਹਦਾ ਚਲਾਉਣਾ, ਠੀਕ ਹੈ ਜੀ। ਇਹ ਬੜੇ ਪੁਰਾਣੇ ਉਸਤਾਦ ਇਹ ਤਰੀਕਾ ਯੂਜ਼ ਕਰਦੇ ਆ, ਹਜੇ ਵੀ ਕਰਦੇ ਆ ਅਤੇ ਕਰਦੇ ਸੀ। ਕੁਛ ਲੋਕਾਂ ਨੂੰ ਪਤਾ, ਕੁਛ ਨੂੰ ਨਹੀਂ ਪਤਾ। ਚਲੋ ਅੱਜ ਮੈਂ ਸਾਰਿਆਂ ਦੀ ਵਾਸਤੇ ਇਹ ਵੀਡੀਓ ਲੈ ਕੇ ਆਇਆ ਅਤੇ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ, ਠੀਕ ਹੈ ਮੇਰੇ ਭਰਾ। ਲਾਸਟ ਦੇ ਵਿੱਚ ਮੈਂ ਤਰੀਕਾ ਵੀ ਦੱਸਿਆ ਕਿਵੇਂ ਆਪਾਂ ਦੇਣਾ। ਕਰਨਾ ਕੀ, ਪਹਿਲਾਂ ਮੈਂ ਤੁਹਾਨੂੰ ਇਹ ਚੀਜ਼ ਵਰਬਲੀ ਦੱਸ ਦੇਣਾ ਬੋਲ ਕੇ, ਫਿਰ ਮੈਂ ਤੁਹਾਨੂੰ ਪ੍ਰੈਕਟੀਕਲ ਕਰਕੇ ਦੱਸਾਂਗਾ। ਕਰਨਾ ਕੀ ਹੈ ਤੁਸੀਂ ਵੀਰ ਜੀ ਵੇਖੋ, ਜਦੋਂ ਬੱਚਾ ਹੁੰਦਾ ਨਾ ਬਿਲਕੁਲ ਛੋਟਾ, ਉਦੋਂ ਕਿਸ ਤਰ੍ਹਾਂ ਦਾਣੇ ਦੇਣੇ ਅਤੇ ਵੱਡੇ ਨੂੰ ਕਿਵੇਂ ਦਾਣੇ ਦੇਣੇ। ਕਰਨਾ ਕੀ ਹੈ ਤੁਸੀਂ ਛੋਲੇ ਚਨੇ ਜਿਹਨੂੰ ਆਪਾਂ ਕਹਿੰਦੇ ਨੇ ਕਾਲੇ ਛੋਲੇ, ਇਹਨਾਂ ਇਹਨਾਂ ਵਰਗਾ ਨਾ ਕਿਤੇ ਪ੍ਰੋਟੀਨ ਮਿਲਦਾ, ਨਾ ਕਿਤੇ ਫਾਈਬਰ ਮਿਲਦੀ, ਨਾ ਐਨਰਜੀ ਲੈਵਲ ਮਿਲਦਾ। ਸਾਰਾ ਕੁਝ ਹੀ ਭਿੱਜੇ ਹੋਏ ਜਿਹੜੇ ਛੋਲਿਆਂ ਦੇ ਦਾਣੇ ਉਹਨਾਂ 'ਚ ਹੁੰਦਾ। ਅਤੇ ਜੇ ਤੁਸੀਂ ਥੋੜ੍ਹਾ ਜਿਹਾ ਉਹਨੂੰ ਉਂਗਾਰ ਲਓ, ਉਂਗਰ ਜਾਣ, ਅਤੇ ਫਿਰ ਤਾਂ ਉਹਦੀਆਂ ਕਿਆ ਹੀ ਬਾਤਾਂ ਹੈ। ਤੁਸੀਂ ਵੇਖੋ ਯਾਰ, ਪਿੰਡਾਂ 'ਚ ਆਪਣੇ ਪੁਰਾਣੇ ਦੌੜਦੇ ਹੁੰਦੇ ਸੀ ਮੁੰਡੇ ਅਤੇ ਕਹਿੰਦੇ ਹੁੰਦੇ ਉਹ ਛੋਲੇ ਖਾਇਆ ਕਰ ਸਵੇਰੇ ਸਵੇਰੇ, ਜਾਂ ਜੇ ਕੋਈ ਜ਼ਿਆਦਾ ਤੇਜ਼ ਦੜਾਕ ਹੁੰਦਾ ਜਾਂ ਵਧੀਆ, ਫਿਰ ਉਹਨੂੰ ਕਹਿੰਦੇ ਯਾਰ ਤੂੰ ਛੋਲੇ ਖਾਂਦਾ ਕਿ ਬਦਾਮ ਖਾਂਦਾ। ਅਤੇ ਸਭ ਤੋਂ ਵਧੀਆ ਚੀਜ਼ ਜਿਹੜੀ ਘੋੜਾ ਨਸਲ ਆ, ਸਭ ਤੋਂ ਵਧੀਆ ਉਹਦੀ ਜਿਹੜੀ ਡਾਈਟ ਹੈ ਛੋਲੇ ਹੁੰਦੇ, ਤੁਹਾਨੂੰ ਪਤਾ ਜੋ ਘੋੜੇ ਨਾਲ ਦੀ ਰੇਸ ਨਹੀਂ ਹੁੰਦੀ ਕਿਸੇ ਦੀ, ਘੋੜੇ ਨਾਲ ਦਾ ਕਿਸੇ ਦਾ ਸਟੈਮਨਾ ਨਹੀਂ ਹੁੰਦਾ, ਠੀਕ ਹੈ ਜੀ। ਘੋੜੇ ਨਾਲ ਦੀ ਨਾ ਕਿਸੇ 'ਚ ਪਾਵਰ ਹੁੰਦੀ ਹੈ। ਕਰਨਾ ਕੀ ਹੈ ਤੁਸੀਂ ਵੀਰ ਜੀ, ਇੱਕ ਮੁੱਠ ਛੋਲੇ, ਜਿਹੜੇ ਹਿਸਾਬ ਨਾਲ ਬੱਚੇ ਹੋਣ, ਜੇ ਚਾਰ ਕੁ ਬੱਚੇ ਆ ਨਾ, ਚਾਰ ਪੰਜ, ਇੱਕ ਮੁੱਠ ਛੋਲੇ ਬਹੁਤ ਹੁੰਦੇ ਨੇ। ਰਾਤ ਨੂੰ ਸ਼ਾਮਾਂ ਨੂੰ ਭੇਜ ਦੇਣੇ ਤੇ ਭੇਜ ਤੇ ਸਵੇਰੇ ਜਦੋਂ ਉੱਠੋ ਛੋਲੇ ਫੁੱਲ ਗਏ ਹੋਣੇ ਆ, ਉਹ ਕੀ ਕਰੋ, ਹਿਲਾ ਕੇ ਚੰਗੀ ਤਰ੍ਹਾਂ ਪਾਣੀ ਬਾਹਰ ਕੱਢ ਦਿਓ, ਠੀਕ ਹੋ ਗਿਆ, ਪਾਣੀ ਬਾਹਰ ਕੱਢ ਦਿਓ। ਔਰ ਦੇਣ ਦਾ ਤਰੀਕਾ ਔਰ ਟਾਈਮ, ਦੇਣ ਦਾ ਟਾਈਮ ਇਹਨਾਂ ਦਾ ਵੀਰ ਜੀ ਰਾਤ ਨੂੰ ਜਦੋਂ ਬੱਚੇ ਦਾਣੇ ਤੁਸੀਂ ਪੱਠੇ ਕਬੂਤਰ ਪਾਉਂਦੇ ਹੋ, ਆਪਣੇ ਪੱਠਿਆਂ ਨੂੰ ਦਾਣੇ ਦਾਣੇ ਦੇ ਦਿੰਦੇ ਆ, ਉਸ ਤੋਂ ਬਾਅਦ ਤੁਸੀਂ ਇਹ ਕਾਰਵਾਈ ਕਰਨੀ ਹੈ, ਇਹ ਗੱਲ ਨੋਟ ਕਰ ਲਿਓ। ਇਹ ਨਹੀਂ ਕਿ ਪਹਿਲਾਂ ਹੀ ਤੁਸੀਂ ਦੇ ਦਿਓ ਅਤੇ ਮਗਰੋਂ ਉਹ ਬੋਲਣਾ ਅਤੇ ਉਹ ਦਾਣੇ ਨਾ ਦੇਣ, ਫਿਰ ਇੱਕ ਦੋ ਦਿਨ ਬਾਅਦ ਕਬੂਤਰਾਂ ਨੇ ਉੱਕੇ ਦਾਣੇ ਦੇਣੇ ਛੱਡ ਦੇਣੇ। ਇਹ ਕਰਕੇ ਪਹਿਲਾਂ ਕਬੂਤਰ ਕਬੂਤਰੀ ਦਾਣੇ ਦੇ ਲੈਣ, ਉਸ ਤੋਂ ਬਾਅਦ ਤੁਸੀਂ ਰਾਤ ਨੂੰ ਖੁੱਡੇ ਜਾਓਗੇ ਅੱਠ ਸਾਢੇ ਅੱਠ ਅੱਠ ਵਜੇ, ਤੁਹਾਨੂੰ ਪਤਾ ਮੈਂ ਦਾਣਾ ਪਾਣੀ ਕਰਕੇ ਆਪਣਾ ਕਲੋਜ਼ ਅਤੇ ਖੁੱਡਾ ਬੰਦ ਕਰ ਦੇਣਾ। ਉਦੋਂ ਜਾਓ ਪੱਠੇ ਪੱਠੀਆਂ ਫੜੋ, ਲੈ ਕੇ ਆਓ। ਦਾਣੇ ਜਿਹੜੇ ਜੇ ਤਾਂ ਬਿਲਕੁਲ ਛੋਟੇ ਆ, ਨਿੱਕੇ ਨਿੱਕੇ ਆ, ਜੇ ਅੱਖਾਂ ਨਹੀਂ ਉਹਨਾਂ ਨੇ ਖੋਲ੍ਹੀਆਂ, ਦਾਣਾ ਚਿੱਥੋ, ਚਿੱਥ ਕੇ ਫਿਸ ਜਾਂਦਾ ਛੋਲਿਆਂ ਦਾ ਦਾਣਾ, ਉਹ ਉਹਦੇ ਮੂੰਹ 'ਚ ਪਾਓ, ਦੋ ਪਾ ਦਿਓ, ਤਿੰਨ ਪਾ ਦਿਓ, ਬਹੁਤ ਥੋੜ੍ਹਾ ਜਿਹਾ ਉੱਤੇ ਪਾਣੀ ਦੇ ਦਿਓ। ਜੇ ਬੱਚੇ ਥੋੜ੍ਹੇ ਵੱਡੇ ਹੋ ਗਏ ਆ, ਫਿਰ ਕੀ ਕਰੋ, ਫੜੋ ਦਾਣਾ ਪੰਜ ਦਸ ਹੱਥ 'ਚ ਫੜੋ, ਕੱਲਾ ਕੱਲਾ ਦੇਣਾ ਸ਼ੁਰੂ ਕਰੋ। ਇੱਕ ਦੋ ਦਿਨ ਤੁਹਾਨੂੰ ਪ੍ਰੋਬਲਮ ਆਉਣੀ ਆ, ਫਿਰ ਉਹਨਾਂ ਨੇ ਆਪੇ ਦਾਣੇ ਲੈਣ ਲੱਗ ਜਾਣਾ। ਤੁਸੀਂ ਯਕੀਨ ਜਾਣਿਓ, ਝੂਠ ਨਹੀਂ ਬੋਲਦਾ ਮੈਂ, ਸੱਤਰ ਅੱਸੀ ਅੱਸੀ ਦਾਣੇ ਵੀ ਬੱਚੇ ਲੈ ਲੈਂਦੇ ਆ, ਠੀਕ ਹੈ। ਛੋਲਿਆਂ ਦੇ ਦਾਣੇ ਵੱਲੋਂ ਫੁੱਲ ਕੇ ਐਡੇ ਐਡੇ ਮੋਟੇ ਹੋ ਜਾਂਦੇ ਆ, ਠੀਕ ਹੈ। ਇਹਦੇ ਨਾਲ ਪਤਾ ਕੀ ਹੁੰਦਾ ਯਾਰ, ਉਹਨਾਂ ਦਾ ਡਾਈਜੈਸ਼ਨ ਸਿਸਟਮ ਜਿਹੜੇ ਜਿਹੜਾ ਹੁੰਦਾ ਨਾ ਛੋਲਿਆਂ ਦਾ, ਜਿਸ ਤਰ੍ਹਾਂ ਆਟਾ ਜਿਹਨੂੰ ਆਪਾਂ ਬੇਸਣ ਕਹਿੰਦੇ ਆ, ਪ੍ਰੋਟੀਨ ਦਾ ਵੀ ਬਹੁਤ ਵਧੀਆ ਸੋਰਸ ਹੁੰਦਾ। ਡਾਈਜੈਸ਼ਨ ਸਿਸਟਮ ਵਧੀਆ ਹੋ ਜਾਂਦਾ, ਵੱਡੇ ਹੋ ਕੇ ਵੀ ਬੜੇ ਫਿਰ ਵਧੀਆ ਉਹਨਾਂ ਦੇ ਮਿਹਦੇ ਚੱਲਦੇ ਆ। ਅਤੇ ਹੌਲੀ ਹੌਲੀ ਉਹਨਾਂ ਤੁਹਾਡੇ ਆਪੇ ਹੱਥਾਂ 'ਚ ਆਉਣਾ। ਕਬੂਤਰ ਨਾਲ ਤੁਹਾਡਾ ਪਿਆਰ ਵੀ ਬੜਾ ਬਣੂ, ਮਾਲਕ ਦੇ ਕਹਿਣੇ 'ਚ ਰਹਿੰਦੇ ਆ, ਬੜੇ ਅੱਛੇ ਪਾਲਤੂ ਬਣਦੇ ਆ, ਠੀਕ ਆ। ਅਤੇ ਡਰਨਗੇ ਨਹੀਂ ਤੁਹਾਡੇ ਕੋਲ ਅਤੇ ਤੁਹਾਡੇ ਨਾਲ ਹੋਰ ਇੱਕ ਯਾਰ ਕੁਦਰਤੀ ਤੌਰ 'ਤੇ ਤੁਸੀਂ ਸਭ ਤੋਂ ਵਧੀਆ ਚੀਜ਼ ਹੈ ਯਾਰ, ਕਿਸੇ ਮੂੰਹ ਦੇ ਵਿੱਚ ਚੋਗਾ ਪਾਉਣਾ, ਇਹਨੂੰ ਵੱਡਾ ਪੁੰਨ ਹੋਰ ਕੀ ਹੋ ਸਕਦਾ, ਠੀਕ ਆ। ਅਤੇ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ। ਹੁਣ ਆਪਾਂ ਨੈਕਸਟ ਪਾਰਟ ਦੇ ਵਿੱਚ ਤੁਹਾਨੂੰ ਪੂਰਾ ਪ੍ਰੈਕਟੀਕਲ ਕਰਕੇ ਦੱਸਿਆ ਵੀ ਕਿਵੇਂ ਦਾਣੇ ਦੇਣੇ, ਕਿਵੇਂ ਭੇਣੇ, ਕੀ ਸਿਸਟਮ, ਕੀ ਹਿਸਾਬ ਕਿਤਾਬ। ਅਤੇ ਸਾਰੀ ਵੀਡੀਓ ਵੇਖਿਓ ਅਤੇ ਉਮੀਦ ਹੈ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੂਗੀ, ਠੀਕ। ਔਰ ਬਹੁਤ ਵਧੀਆ ਤਰੀਕਾ ਮੈਂ ਤੁਹਾਨੂੰ ਦੱਸਿਆ। ਬਾਕੀ ਕਰਨਾ ਨਹੀਂ ਕਰਨਾ ਯਾਰ ਇਹ ਆਪਣੇ ਹੱਥ ਤੇ। ਬਾਕੀ ਜੇ ਵਧੀਆ ਬੱਚੇ ਪਲਾਉਣੇ ਯਾਰ, ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਆ। ਆਹ ਦੋ ਤਿੰਨ ਮਹੀਨੇ ਮੈਂ ਤੇ ਬਸ ਦੋ ਤਿੰਨ ਮਹੀਨੇ ਬੱਚੇ ਪਲਾਉਣਾ, ਹੁਣ ਜੋੜੇ ਤੋੜੀ ਜਾਣੇ ਜਿਹੜੇ ਵੱਡੇ ਹੋਏ ਗਏ ਬਸ। ਨਵੰਬਰ ਦਸੰਬਰ ਕੋਈ ਜੋੜਾ ਨਹੀਂ, ਜਨਵਰੀ 'ਚ ਲੋਹੜੀ ਤੋਂ ਬਾਅਦ ਫੇਰ ਲਾਵਾਂਗੇ ਆਪਾਂ, ਠੀਕ ਹੈ। ਕਿਉਂਕਿ ਜੀ ਪਾਪ ਹੁੰਦਾ ਯਾਰ, ਤੁਹਾਨੂੰ ਪਤਾ ਠੰਡ ਹੋਈ ਨਹੀਂ, ਠੰਡ 'ਚ ਬੱਚੇ ਨਹੀਂ ਪਲਦੇ, ਆਪਣੇ ਕੋਲ ਕੇਅਰ ਨਹੀਂ ਹੁੰਦੀ ਇੰਨੀ। ਅਤੇ ਜੇ ਕੋਈ ਕਰ ਸਕਦਾ ਤਾਂ ਵਧੀਆ। ਬਾਕੀ ਇਹ ਵੀ ਪੁਰਾਣੇ ਉਸਤਾਦ ਵੀ ਗੱਲ ਆਉਂਦੇ ਆ ਯਾਰ ਵੀ ਜਿਹੜੇ ਗਰਮੀ ਦੇ ਬੱਚੇ ਪਲੇ ਹੁੰਦੇ ਗਰਮੀ ਦੇ, ਉਹ ਜ਼ਿਆਦਾ ਉੱਡਦੇ ਜਾਂ ਉੱਡਣ ਨਾ ਉੱਡਣ ਅਲੱਗ ਗੱਲ, ਆਪਾਂ ਸਿਆਲ 'ਚ ਬੱਚੇ ਕਢਾਈ ਦੇ ਨਹੀਂ, ਠੀਕ ਹੈ। ਅਤੇ ਚਲੋ ਚੱਲਦੇ ਵੀਡੀਓ ਦੇ ਨੈਕਸਟ ਪਾਰਟ। ਹਾਂਜੀ ਵੀਰੋ, ਆਹ ਵੇਖੋ, ਆਹ ਬੱਚਾ ਵਾ, ਤੁਹਾਨੂੰ ਦਿਖਾਓ, ਵੇਖੋ ਬਹੁਤ ਵਧੀਆ ਬੱਚਾ ਪਲ ਗਿਆ। ਇਹਦਾ ਪਿਓ ਟੈਡੀ ਪਿਓਰ ਅਤੇ ਮਾਦਾ ਇਹਨਾਂ ਮੈਂ ਨੋਰਮਲ ਜਿਹੀ ਕਬੂਤਰੀ ਇੱਕ ਲਾਈ ਮੇਰੇ ਕੋਲ, ਵਧੀਆ ਉੱਡੀ ਕਬੂਤਰੀ। ਅਤੇ ਆਹ ਵੇਖੋ, ਆਹ ਮੈਂ ਇੰਨਾ ਵੱਡਾ ਪਾਲ ਕੇ, ਇਹ ਨਾ ਐਡਾ ਹੀ ਦੇਖੋ, ਐਡਾ ਹੀ ਛੋਟਾ ਜਿਹਾ ਜਦੋਂ ਇਹਦਾ ਨਾ ਪਿਓ ਮਰ ਗਿਆ। ਉਹ ਤੋਂ ਬਾਅਦ ਇਹਨੂੰ ਮੈਂ ਹੱਥਾਂ ਨਾਲ ਹੀ ਦਾਣੇ ਦੇ ਕੇ ਪਾਲਿਆ। ਅਤੇ ਆਹ ਵੇਖੋ ਹੁਣ ਉੱਡਣ ਵੀ ਲੱਗ ਗਿਆ, ਮਾੜਾ ਮਾੜਾ ਉੱਡ ਕੇ ਨਾ ਬਹਿਣ ਲੱਗ ਗਿਆ ਉੱਤੇ ਫੱਟੀਆਂ 'ਤੇ। ਤੇ ਤੁਹਾਨੂੰ ਮੈਂ ਦੱਸਦਾ ਵੀ ਕਿਵੇਂ ਬੱਚੇ ਪਾਲੀਦੇ ਆ। ਇਹਨੂੰ ਵਧੀਆ ਤਰੀਕਾ ਸ਼ਾਇਦ ਹੀ ਕੋਈ ਹੋਵੇ ਬੱਚਿਆਂ ਦਾ, ਠੀਕ ਹੈ ਜੀ। ਆਹ ਵੇਖੋ ਛੋਲੇ ਆ ਲਏ ਆਪਾਂ, ਪਾਣੀ ਵਿੱਚ ਪਾਇਆ ਅਤੇ ਕੀ ਕਰਨਾ, ਫੜਨੇ ਛੋਲੇ ਤੁਸੀਂ, ਬੱਚਿਆਂ ਨੂੰ ਥੱਲੇ ਬਿਠਾਉਣਾ ਇਸ ਤਰ੍ਹਾਂ। ਹੁਣ ਤੇਜ਼ ਹੋ ਗਿਆ ਕੁੜੀ, ਉਹ ਕਾਬੂ ਨਹੀਂ ਆਉਂਦਾ। ਆਹ ਵੇਖੋ ਛੋਲੇ ਫੜ ਲਏ ਤੁਸੀਂ, ਹੱਥ ਛੋਲੇ ਫੜ ਲਏ, ਆਪਾਂ ਐਂ ਕਰਕੇ ਇਹਦੀ ਪੋਟ 'ਚ ਪਾਈ ਜਾਣੇ ਬਸ, ਠੀਕ ਆ। ਪੋਟ 'ਚ ਪਾਈ ਜਾਣੇ, ਇਹਨੇ ਆਪੇ ਹੀ ਖਿੱਚੀ ਜਾਣੇ, ਆਪੇ ਲਈ ਜਾਣੇ ਦਾਣੇ ਨੇ, ਠੀਕ ਆ। ਅਤੇ ਦੇ ਜਾਣੇ ਤੁਸੀਂ ਦਸ ਦਸ ਕਰਕੇ ਦਾਣੇ ਫੜੀ ਜਾਓ। ਤੁਸੀਂ ਮੰਨੋਗੇ ਇਹਨੂੰ ਮੈਂ ਸੱਤਰ ਅੱਸੀ ਅੱਸੀ ਦਾਣੇ ਵੀ ਦੇ ਦਿੰਦਾ। ਆਹ ਵੇਖੋ ਖਾ ਗਿਆ ਨਾ, ਲੈ ਨਜ਼ਾਰੇ ਲੈ ਰਿਹਾ ਫੁੱਲ। ਫੇਰ ਫੜੋ ਪੰਜ ਕੁ ਦਾਣੇ, ਫੇਰ ਫੜੋ ਜਾਂ ਦਸ ਕੁ ਦਾਣੇ, ਜਿੰਨੇ ਉਂਗਲੀ ਹੱਥ 'ਤੇ ਆ ਜਾਣ, ਫੇਰ ਦੇਣ ਲੱਗ ਜਾਓ।
ਠੀਕ ਹੈ ਜੀ। ਤੇ ਆਹ ਤਰੀਕਾ ਵੇਖੋ, ਦਸ ਵੀਹ ਦਾਣੇ, ਕਿਉਂਕਿ ਸਵੇਰੇ ਮੈਂ ਦੇਣ ਡਿਆ, ਵੈਸੇ ਮੈਂ ਦਿੰਦਾ ਰਾਤ ਨੂੰ ਆ, ਜਦੋਂ ਮਾਂ ਬਾਪ ਇਹਨਾਂ ਦੇ ਦਾਣਾ ਦੂਣਾ ਦੇ ਲੈਂਦੇ ਆ, ਉਸ ਤੋਂ ਬਾਅਦ ਫਿਰ ਮੈਂ ਛੋਲੇ ਦਿੰਦਾ ਇਹਨੂੰ, ਸਵੇਰੇ ਨਹੀਂ ਦਿੰਦਾ। ਠੀਕ ਹੈ। ਆਹ ਤੇ ਵੀਡੀਓ ਬਣਾਉਣ ਕਰਕੇ ਆਹ ਵੇਖੋ, ਬਿਲਕੁਲ ਹਟ। ਫਿਰ ਕੀ ਲਓ, ਸਰਿੰਜ ਲਓ ਇੱਕ, ਆਹ ਵੇਖੋ, ਪਾਣੀ ਲਓ ਇਹ 'ਚੋਂ ਦਸ ਐਮ ਐਲ ਪਾਣੀ ਲਓ ਜਾਂ ਵੀਹ ਐਮ ਐਲ ਲਓ ਅਤੇ ਹੌਲੀ ਜਿਹੀ ਇਹਦੇ ਮੂੰਹ 'ਚ ਪਾ ਦਿਓ, ਬਸ ਬਸ ਆਹ ਚੱਲ ਗਿਆ। ਠੀਕ ਹੈ ਜੀ। ਅਤੇ ਆਹ ਇਹਨੂੰ ਮੈਂ ਅੰਦਰ ਛੱਡ ਆਵਾਂ, ਫਿਰ ਤੁਹਾਨੂੰ ਦੂਜੇ ਬੱਚਿਆਂ ਨੂੰ ਦੇ ਕੇ ਵਿਖਾਉਣਾ। ਠੀਕ ਹੈ। ਆਹ ਵੇਖੋ, ਆਹ ਹੁਣ ਦੋ ਬੱਚੇ ਆ, ਵੇਖੋ, ਇੱਕ ਆਹ ਵਾ, ਇੱਕ ਆਹ ਵਾ। ਆਹ ਵੇਖੋ, ਦੋਵੇਂ ਬੱਚੇ ਇੱਕੋ ਜਿਹੇ ਆ, ਕੋਈ ਇਹਨਾਂ 'ਚ ਫਰਕ ਨਹੀਂ ਆ, ਵੱਡਾ ਨਹੀਂ ਕੋਈ ਛੋਟਾ ਨਹੀਂ। ਠੀਕ ਹੈ। ਇਹ ਦਾਣੇ ਦੇਣ ਦਾ ਇੱਕ ਇਹ ਫਾਇਦਾ ਹੁੰਦਾ, ਕਬੂਤਰ ਇੰਨੇ ਵਧੀਆ ਹੋ ਜਾਂਦੇ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਵੀ ਉਹ ਤੁਹਾਨੂੰ ਆਪ ਮੂੰਹ ਮਾਰਨਗੇ ਹੱਥਾਂ 'ਚ ਆ ਕੇ, ਠੀਕ ਹੈ, ਵੀ ਮੈਨੂੰ ਦਾਣੇ ਦੇ। ਆ ਇਹਨੂੰ ਵੀ ਹੁਣ ਆਪਾਂ ਦਸ ਵੀਹ ਕੁ ਦਾਣੇ ਦੇ ਦੇਣੇ ਤੇ ਬਾਕੀ ਸ਼ਾਮਾਂ ਨੂੰ ਦੇਵਾਂਗੇ। ਇਹ ਬਹੁਤ ਵਧੀਆ ਆਪਣਾ ਜੋੜਾ ਇੱਕ ਦੇਸੀ, ਉਹਦੇ ਬੜੇ ਕਬੂਤਰ, ਬੜੇ ਬੱਚੇ ਉੱਡਦੇ ਆ, ਤੇ ਉਹ ਬੱਚੇ ਆਏ। ਆ ਲਓ, ਇਹਨੂੰ ਵੀ ਇਸ ਤਰ੍ਹਾਂ ਹੱਥਾਂ ਦੇ ਆਪੇ ਲੈ ਜਾਂਦੇ ਯਾਰ, ਆਪੇ ਹੱਥ ਖੋਲ ਕੇ। ਕਈ ਲੋਕ ਸਰਿੰਜ ਨਾਲ ਦਿੰਦੇ ਆ ਪਤਲਾ ਕਰਕੇ ਜਾਂ ਕਿਵੇਂ, ਪਰ ਮੈਂ ਛੋਲੇ ਦਿੰਦਾ ਯਾਰ। ਥੋੜ੍ਹੀ ਜਿਹੀ ਮਿਹਨਤ ਹੁੰਦੀ ਪਰ ਬੱਚੇ ਪਲਦੇ ਬੜੇ ਵਧੀਆ ਅਤੇ ਬੱਚਿਆਂ ਦਾ ਡਾਈਜੈਸ਼ਨ ਸਿਸਟਮ ਬਹੁਤ ਵਧੀਆ ਹੁੰਦਾ, ਮਿਹਦਾ ਬੜਾ ਸਟਰੋਂਗ ਹੋ ਜਾਂਦਾ, ਕੱਲ੍ਹ ਨੂੰ ਖੁਰਾਕ ਲੈ ਕੇ ਵੀ ਕਬੂਤਰ ਬੜੀ ਜਲਦੀ ਹਜਮ ਕਰਦੇ ਆ। ਇਹਨੂੰ ਭਾਵੇਂ ਤੁਸੀਂ ਪੰਜਾਹ ਦਾਣੇ ਦੇ ਦਿਓ, ਇੰਨੇ ਨਹੀਂ ਢਿੱਡ ਭਰਨਾ ਇਹਦਾ, ਐਡਾ ਭੁੱਖਾ। ਪਰ ਆਪਾਂ ਇਹਨੂੰ ਦਸ ਪੰਦਰਾਂ ਦਾਣੇ ਦਿੱਤੇ ਆ, ਬਾਕੀ ਆਪੇ ਇਹਦੀ ਮਾਂ ਦਊਗੀ। ਠੀਕ ਹੈ ਜੀ। ਦਸ ਕੁ ਦਾਣੇ ਇਹਨੂੰ ਦੇ ਦਿੰਦੇ ਆਪਾਂ। ਆਹ ਮੈਂ ਵੀਡੀਓ ਬਣਾਉਣ ਕਰਕੇ ਸਪੈਸ਼ਲ ਨਾ ਪੰਜ ਪੰਜ ਦਸ ਦਸ ਦਾਣੇ ਦੇ ਦਿੰਦੇ ਆਪਾਂ। ਵੈਸੇ ਮੈਂ ਦਿੰਦਾ ਨਹੀਂ, ਸਵੇਰੇ ਨੂੰ ਦਿੰਦਾ, ਸ਼ਾਮਾਂ ਨੂੰ ਦਿੰਦਾ। ਆਹ ਲਓ, ਦਸ ਕੁ ਦਾਣੇ ਇਹਨੂੰ ਦੇ ਦਿੱਤੇ ਆਪਾਂ, ਥੋੜ੍ਹਾ ਜਿਹਾ ਤੇ ਪਾਣੀ ਦੇ ਦਿੱਤਾ। ਤੇ ਆਹ ਇੱਕ ਨਿੱਕਾ ਜਿਹਾ ਬੱਚਾ ਵਾ, ਆਹ ਵੇਖੋ, ਇਹ ਵੀ ਆਪਣੇ ਬਹੁਤ ਵਧੀਆ ਜੋੜੇ ਦਾ ਬੱਚਾ। ਇਹਦਾ ਪਿਓ ਆਪਣੇ ਕੋਲ ਸਾਰਾ ਐਰਕਾਂ ਸੀਜ਼ਨ ਸੱਤ ਦੇ ਸੱਤ, ਛੇ ਸੱਤ ਐਤਵਾਰ ਆਪਾਂ ਛੱਡੇ, ਸਾਰਿਆਂ 'ਚ ਬਾਜੀ ਉੱਡਿਆ, ਬਹੁਤ ਵਧੀਆ ਰਿਜ਼ਲਟ ਰਿਹਾ ਉਹਦਾ। ਆਹ ਬੱਚਾ ਵੇਖੋ ਕਿੱਡਾ ਸੋਹਣਾ। ਇਹ ਛੋਟਾ ਜੇ, ਇਹਨੂੰ ਇਹਨੇ ਵੀ ਲੈਣਾ ਸ਼ੁਰੂ ਕਰਤਾ ਵਾ ਇਹ। ਆਹ ਹੌਲੀ ਹੌਲੀ ਇਹਦੇ ਵੀ ਮੂੰਹ 'ਚ ਆਪਾਂ ਆਹ ਦਾਣੇ ਖਿੱਚਣ ਲੱਗ ਗਿਆ ਪੂਰੇ। ਆਹ ਆਹ ਵੇਖੋ ਲੈ, ਤੇ ਆਹ ਹੋਰ ਪੰਜ ਛੇ ਦਾਣੇ ਦਿੰਦੇ, ਬਾਕੀ ਇਹਨਾਂ ਨੂੰ ਸ਼ਾਮਾਂ ਨੂੰ ਦਊਂਗਾ ਮੈਂ। ਆਹ ਸਿਰਫ ਤੁਹਾਡੇ ਵਿਖਾਉਣ ਕਰਕੇ ਮੈਂ ਸੱਜਣਾ ਦੋਸਤਾਂ ਨੂੰ ਪਤਾ ਲੱਗੇ ਯਾਰ, ਠੀਕ ਹੈ। ਕਈਆਂ ਦੇ ਮਾਂ ਬਾਪ ਮਰ ਜਾਂਦੇ ਜਿਸ ਤਰ੍ਹਾਂ। ਆਹ ਦਸ ਕੁ ਦਾਣੇ ਦੇ ਦਿੱਤੇ ਇਹਨੂੰ, ਇਹਨੇ ਬਹੁਤ ਆ। ਤੇ ਠੀਕ ਹੈ ਜੀ, ਦਿਓ ਇਜਾਜ਼ਤ ਤੇ ਜਲਦੀ ਮਿਲਦੇ ਹਾਂ ਨੈਕਸਟ ਵੀਡੀਓ 'ਚ। Video like, share, subscribe channel ਨੂੰ ਕਰੋ ਵੱਧ ਤੋਂ ਵੱਧ ਤੇ ਦੋਸਤਾਂ ਸੱਜਣਾ ਤੱਕ, ਯਾਰ ਕਿਸੇ ਬੱਚੇ ਦੀ ਜਾਨ ਬਚ ਜਾਵੇ, ਹੋਰ ਇਹ ਤੋਂ ਉੱਪਰ ਆਪਾਂ ਨੂੰ ਕੀ ਚਾਹੀਦਾ? ਠੀਕ ਹੈ, ਮੰਨ ਲਓ ਮਾਂ ਬਾਪ ਨਹੀਂ ਹੈਗਾ, ਦਾਣੇ ਦੇ ਕੇ ਆਪਾਂ ਇਹਨਾਂ ਨੂੰ ਪਾਲ ਰਹੇ ਹਾਂ ਤੇ ਇਹਦੇ ਨਾਲੋਂ ਵੱਡਾ ਪੁੰਨ ਕੋਈ ਨਹੀਂ ਮੈਂ ਸਮਝਦਾ। ਠੀਕ ਹੈ ਜੀ, ਤੇ ਜਲਦੀ ਮਿਲਦੇ ਹਾਂ ਨੈਕਸਟ ਟੌਪਿਕ ਨਾਲ ਟੌਪਿਕ ਦੇ ਨਾਲ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿਵੇਂ ਲੱਗੀ ਜਾਂ ਤੁਸੀਂ ਕਿਵੇਂ ਬੱਚੇ ਪਾਲਦੇ ਜੋ, ਤੇ ਹੋਰ ਕਮੈਂਟ ਜ਼ਰੂਰ ਕਰਿਓ ਅੱਗੇ ਜਿਹੜੇ ਟੌਪਿਕ ਤੇ ਵੀਡੀਓ ਚਾਹੀਦੀ ਹੈ। ਠੀਕ ਹੈ ਜੀ, ਰੱਬ ਰਾਖਾ, ਸਤਿ ਸ਼੍ਰੀ ਅਕਾਲ।